ਫਿਲੌਰ ਤੋਂ ਨਵਾਂਸ਼ਹਿਰ ਰੋਡ ਵਿਖੇ ਇੱਕ ਸੜਕੀ ਹਾਦਸੇ ਵਿੱਚ ਚਾਰ ਜਣਿਆਂ ਦੀ ਮੌਤ ਹੋ ਗਈ ਸੀ। ਇਸ ਸੰਬੰਧੀ ਲੋਕ ਇਨਸਾਫ ਮੰਚ ਵੱਲੋਂ ਇੱਕ ਮੰਗ ਪੱਤਰ ਐਸਡੀਐਮ ਫਿਲੌਰ ਨੂੰ ਦਿੱਤਾ ਗਿਆ, ਜਿਸ ਵਿੱਚ ਕਿਹਾ ਗਿਆ ਕਿ ਇਸ ਹਾਦਸੇ ਵਿੱਚ ਮਾਰੇ ਗਏ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਘੱਟੋ-ਘੱਟ ਪੰਜ ਪੰਜ ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ ਅਤੇ ਜਿਹੜੇ ਲੋਕ ਇਸ ਹਾਦਸੇ ਵਿੱਚ ਜ਼ਖਮੀ ਹੋ ਗਏ ਹਨ, ਉਹਨਾਂ ਦੇ ਇਲਾਜ ਸਾਰਾ ਖਰਚ ਪੰਜਾਬ ਸਰਕਾਰ ਕਰਵਾਵੇ। ਮੰਗ ਪੱਤਰ ਦੇਣ ਸਮੇਂ ਜਰਨੈਲ ਫਿਲੌਰ, ਮਾਸਟਰ ਹੰਸਰਾਜ, ਪੁਰਸ਼ੋਤਮ ਫਿਲੌਰ, ਜਸਵੰਤ ਬੋਧ, ਐਡਵੋਕੇਟ ਸੰਜੀਵ ਭੋਰਾ, ਅਮਰਜੀਤ ਲਾਡੀ, ਸੋਮਨਾਥ ਸ਼ੇਖਪੁਰਾ, ਰਾਜੂ ਬ੍ਰਹਮਪੁਰੀ, ਸੁਰਿੰਦਰ ਮਾਲਾ, ਸਰੂਪ ਕਲੇਰ, ਜਗਤਾਰ ਤਾਰਾ, ਸਾਬਕਾ ਸਰਪੰਚ ਪਿੰਡ ਨੰਗਲ, ਡਾਕਟਰ ਸੰਦੀਪ ਸੰਤੋਖਪੁਰਾ, ਬਲਵਿੰਦਰ ਕੜਿਆਣਾ, ਸਤਪਾਲ ਸ਼ਾਹਪੁਰ, ਮੱਖਣ ਸੰਤੋਖਪੁਰਾ, ਰਾਮਪਾਲ ਸੰਤੋਖਪੁਰਾ ਆਦਿ ਹਾਜ਼ਰ ਰਹੇ। ਲੋਕ ਇਨਸਾਫ ਮੰਚ ਦੇ ਆਗੂਆਂ ਨੇ ਕਿਹਾ, ਨਵਾਂਸ਼ਹਿਰ ਫਿਲੌਰ ਰੋਡ ਜਿਸ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੈ, ਜਿਸ ਕਾਰਨ ਕਈ ਵਾਰ ਇਹ ਹਾਦਸੇ ਹੋ ਚੁੱਕੇ ਹਨ। ਹੁਣ ਵੀ ਕਈਆਂ ਦੀਆਂ ਮੌਤਾਂ ਹੋ ਗਈਆਂ ਹਨ। ਉਹਨਾਂ ਕਿਹਾ ਕਿ ਇਸ ਸੜਕ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ ਅਤੇ ਉਸ ਦੀ ਮੁਰੰਮਤ ਕੀਤੀ ਜਾਵੇ। ਜੇਕਰ ਸੜਕ ਦਾ ਕੰਮ ਜਲਦ ਠੀਕ ਨਾ ਕੀਤਾ ਗਿਆ ਤਾਂ ਲੋਕ ਇਨਸਾਫ ਮੰਚ ਇਲਾਕੇ ਦੇ ਸਾਰੇ ਲੋਕਾਂ ਨੂੰ ਲੈ ਕੇ ਵੱਡਾ ਸੰਘਰਸ਼ ਉਲੀਕਣਗੇ। ਫਿਲੌਰ ਤੋਂ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਅ, ਜਿਹੜਾ ਮੰਗ ਪੱਤਰ ਕੱਲ ਬਹੁਤ ਹੀ ਮੰਦਭਾਗੀ ਇੰਸੀਡੈਂਟ ਜਿਹੜਾ ਆ ਵਾਪਰਿਆ ਹੈਗਾ ਆ ਗੜੇ ਤੇ ਚਿੱਚੂਵਾਲ ਪਿੰਡ ਦੇ ਵਿਚਕਾਰ, ਤੇ ਜਿਹਦੇ ਵਿੱਚ ਸਾਡੇ ਅ, ਕੜਿਆਣਾ ਪਿੰਡ ਦੀਆਂ ਤਿੰਨ ਔਰਤਾਂ ਦਾ ਜਿਹੜਾ ਆ ਉਹਦੀ ਮੌਤ ਹੋ ਗਈ ਹੈ ਉਹਨਾਂ ਦੀ, ਤੇ ਬਾਕੀ ਦੇ ਜਿਹੜੇ ਅ, ਹੋਰ ਲੋਕ ਆ ਉਹ ਗੰਭੀਰ ਜ਼ਖਮੀ ਆ।
ਇੱਕ ਮੇਰੀ ਮੀਟਿੰਗ ਚੱਲਣ ਲੱਗੀ, ਜਾਂ ਤੁਸੀਂ ਦੋ ਮਿੰਟ ਦੇ ਵਿੱਚ ਆ ਜਾਓ, ਜੇ ਤੁਸੀਂ ਮੇਰੀ ਵੇਟ ਕਰ ਲਓ ਮੀਟਿੰਗ ਤੋਂ ਬਾਅਦ। ਹਾਂਜੀ।
ਸੋ ਅਸੀਂ ਸਰਕਾਰ ਪਾਸੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਮ੍ਰਿਤਕ ਪਰਿਵਾਰ ਹਨ ਉਹਨਾਂ ਨੂੰ ਘੱਟੋ ਘੱਟ ਪੰਜ ਲੱਖ ਰੁਪਇਆ ਜਿਹੜਾ ਆ ਉਹ ਮੁਆਵਜ਼ਾ ਦਿੱਤਾ ਜਾਵੇ, ਤੇ ਜਿਹੜੇ ਦੂਸਰੇ ਜ਼ਖਮੀ ਲੋਕ ਹੈਗੇ ਆ ਤੇ ਉਹਨਾਂ ਦਾ ਇਲਾਜ ਪੰਜਾਬ ਸਰਕਾਰ ਆਪਣੇ ਖਰਚੇ ਦੇ ਉੱਤੇ ਕਰਵਾਵੇ, ਕਿਉਂਕਿ ਉਹ ਉਹਨਾਂ ਦੇ ਘਰ ਦੀ ਆਰਥਿਕ ਹਾਲਤ ਬਹੁਤ ਹੀ ਖਸਤਾ ਆ, ਉਹ ਆਪਣਾ ਇਲਾਜ ਕਰਵਾਉਣ ਦੇ ਸਮਰੱਥ ਨਹੀਂ ਹਨ। ਸੋ ਅਸੀਂ ਲੋਕ ਇਨਸਾਫ ਮੰਚ ਦੀ ਸਮੁੱਚੀ ਟੀਮ ਵੱਲੋਂ ਇਹੀ ਮੰਗ ਸਰਕਾਰ ਕੋਲੋਂ ਕਰਦੇ ਹਾਂ।
ਜਿਹੜੀ ਆ ਨਵਾਂਸ਼ਹਿਰ ਰੋਡ ਤੇ ਨਗਰ ਦੇ ਲਾਗੇ ਸਿੱਸੋਵਾਲ ਦੇ ਕੋਲ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ। ਅਸੀਂ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਜਿਹੜੇ ਲੋਕ ਮਰ ਗਏ ਆ ਉਹਨਾਂ ਨੂੰ ਪੰਜ ਪੰਜ ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਜ਼ਖਮੀ ਆ ਉਹਨਾਂ ਦੀ ਜਿਹੜਾ ਇਲਾਜ ਆ ਸਰਕਾਰ ਫ੍ਰੀ ਕਰਾਵੇ। ਇਸ ਕਰਕੇ ਅੱਜ ਅਸੀਂ ਮੰਗ ਪੱਤਰ ਦੇਣ ਆਏ ਆ ਐਸਡੀਐਮ ਸਾਹਿਬ ਨੂੰ। ਨਾਲ ਇਹ ਵੀ ਆ ਵੀ ਜਿਹੜੀ ਸੜਕ ਆ ਉਹ ਉਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ, ਜਿਹੜਾ ਆਉਣ ਵਾਲੇ ਸਮੇਂ 'ਚ ਕੋਈ ਹੋਰ ਹਾਦਸਾ ਨਾ ਹੋ ਸਕੇ। ਤੇ ਜਿਹੜੀ ਲੋਕਾਂ ਦੀ ਜਾਨ ਜਾ ਰਹੀ ਆ ਉਹ ਸਿਰਫ ਤੇ ਸਿਰਫ ਇਸ ਕਰਕੇ ਜਾ ਰਹੀ ਜਿਹੜੇ ਉਹਦੇ ਵਿੱਚ ਸੜਕ ਦੇ ਵਿੱਚ ਵੱਡੇ ਵੱਡੇ ਟੋਏ ਪਏ ਆ। ਕੱਲ ਖਬਰਾਂ ਵਿੱਚ ਵੀ ਚੱਲ ਰਿਹਾ ਸੀ, ਦੇਖਿਆ ਸਾਰੇ ਲੋਕਾਂ ਨੇ ਵੀ ਜਿਹੜੇ ਵੱਡੇ ਵੱਡੇ ਟੋਏ ਆ ਉਹਨਾਂ ਕਾਰਨ ਹੀ ਇਹ ਹਾਦਸੇ ਵਾਪਰ ਰਹੇ ਆ। ਉਹਨਾਂ ਕਾਰਨ ਹੀ ਜਿਹੜੇ ਚਾਰ ਲੋਕਾਂ ਦੀ ਮੌਤ ਹੋ ਗਈ, ਬੜੇ ਦੁਖਦਾਈ ਆ। ਇਸ ਕਰਕੇ ਅੱਜ ਮੰਗ ਪੱਤਰ ਦੇਣ ਆਏ ਐਸਡੀਐਮ ਸਾਹਿਬ। ਮੰਦਭਾਗੀ ਗੱਲ ਆ ਇਹ ਵੀ ਫਿਲੌਰ ਏਰੀਆ ਹੋਵੇ, ਇਹ ਸੜਕ ਲੁਧਿਆਣੇ 'ਚ ਪੈਂਦੀ ਹੋਵੇ, ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ, ਇੱਥੇ ਦੇ ਪ੍ਰਸ਼ਾਸਨ ਨੂੰ ਵਿਚਾਰ ਕਰਨਾ ਚਾਹੀਦਾ ਵੀ ਮੰਨ ਲਓ ਜੀ ਸੜਕਾਂ ਆ ਫਿਲੌਰ ਏਰੀਏ ਦੀਆਂ, ਉਹਦੇ ਫਿਲੌਰ ਦੇ ਵਿੱਚ ਪੈਣੀਆਂ ਚਾਹੀਦੀਆਂ, ਫਿਲੌਰ ਉਹਦਾ ਪ੍ਰਬੰਧ ਕਰੇ, ਉਹਦੇ ਵਿੱਚ ਜਿਹੜੇ ਸਰਕਾਰ ਵਾਲੇ ਉਹਦਾ ਪ੍ਰਬੰਧ ਕਰਨ। ਇਸ ਕਰਕੇ ਮੰਦਭਾਗੀ ਖਬਰ।